ਆਦਰਨੀ ਸਰਦਾਰ ਸੁਖਨ ਸਿੰਘ ਜੀ ਜੋੜੇ ਮਾਜਰਾ।
ਪੰਜਾਬ ਰਾਸ਼ਟਰੀ।
ਦੇਖੋ, ਸਭ ਤੋਂ ਪਹਿਲਾਂ ਮੈਂ ਜਿਹੜੇ ਆਰਗੇਨਾਈਜ਼ਰ ਨੇ, ਮਲਿਕ ਸਾਹਿਬ, ਹੋਰ ਜਿੰਨੇ ਸਾਥੀ ਆਰਗੇਨਾਈਜ਼ਰ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਅਠਾਈ ਸਟੇਟਾਂ ਦੇ ਬੱਚੇ ਜਿਹੜੇ ਇੱਥੇ ਬੁਲਾ ਕੇ ਜਿਹੜੀ ਚੈਂਪੀਅਨਸ਼ਿਪ ਹੈ ਜਿਹੜੇ ਕਰਾ ਰਹੇ ਨੇ, ਜਿਹਦੇ ਵਿੱਚ ਸਬ ਜੂਨੀਅਰ, ਜੂਨੀਅਰ ਤੇ ਓਪਨ ਦਾ ਜਿਹੜੇ ਮੁਕਾਬਲੇ ਕਰਵਾਏ ਜਾਣਗੇ। ਔਰ ਮੈਂ ਸਮਝਦਾ ਇਹ ਸਾਡੇ ਵਾਸਤੇ ਬਹੁਤ ਇੱਕ ਜ਼ਰੂਰੀ ਹੈ, ਕਿਉਂਕਿ ਖੇਡਾਂ ਜਿੱਥੇ ਸਾਡੇ ਵਾਸਤੇ ਅ, ਸਰੀਰ ਤੰਦਰੁਸਤ ਰਹਿੰਦਾ, ਉੱਥੇ ਜਿਹੜੇ ਨਸ਼ਿਆਂ ਤੋਂ ਅ, ਜਿਹੜਾ ਦੂਰ ਰਹਿੰਦਾ ਇਨਸਾਨ। ਔਰ ਅ, ਦੂਜਾ ਹੈਗਾ ਕਿ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਕਿ ਬੱਚਿਆਂ ਨੂੰ ਜਿਹੜਾ ਵੱਧ ਤੋਂ ਵੱਧ ਖੇਡਾਂ ਨਾਲ ਜੋੜਿਆ ਜਾਵੇ, ਤਾਂ ਕਿ ਖੇਡਾਂ ਦੇ ਸਿਰ ਤੇ ਵੀ ਬਹੁਤ ਸਾਰੇ ਬੱਚੇ ਨੇ ਜਿਹੜੇ ਇੱਕ ਚੰਗਾ ਉੱਚਾ ਮੁਕਾਮ ਜਿਹੜਾ ਹਾਸਲ ਕਰ ਰਹੇ ਨੇ। ਸੋ ਅੱਜ ਦੇ ਇਸ ਪ੍ਰੋਗਰਾਮ ਦਾ ਉਦਘਾਟਨ ਸਮਾਰੋਹ ਦੇ ਵਿੱਚ ਪਹੁੰਚਿਆ, ਸੋ ਉਦਘਾਟਨ ਕੀਤਾ ਔਰ ਬੱਚੇ ਖੇਡਣ ਔਰ ਚੰਗਾ ਮੁਕਾਮ ਹਾਸਲ ਕਰਨ।
ਸਰ, ਲਗਾਤਾਰ ਪੰਜਾਬ
प्रॉपर्टी बेचने और खरीदने के लिए संपर्क करें फेयर डील प्रॉपर्टीज।